ਪਤਾ ਨਹੀਂ ਕੀ ਸੋਚਦੇ ਹੋ ਤੁਸੀਂ। ਦੁਨੀਆ ਬਿਲਕੁਲ, ਪਸ਼ੂ ਵੀ ਇੰਨੀ ਗੱਲ ਤਾਂ ਜਾਣਦਾ ਮੇਰੇ ਨਾਲ ਪ੍ਰੇਮ ਕੌਣ ਕਰਦਾ, ਕੌਣ ਨਹੀਂ ਕਰਦਾ। ਪਸ਼ੂ ਵੀ ਸਮਝਦੇ ਨੇ ਗੱਲਾਂ ਨੂੰ ਤਾਂ। ਜੇ ਤੁਸੀਂ ਇਹ ਗੱਲ ਮੰਨਦੇ ਹੋ ਵੀ ਇਹ ਲੋਕ ਸਮਝਦੇ ਨਹੀਂ, ਪਰ ਤੁਸੀਂ ਪਸ਼ੂਆਂ ਨਾਲੋਂ ਥੱਲੇ ਹੋ ਆਪ। ਤੁਹਾਡੀ ਉਹ ਬੁੱਧੀ ਪਸ਼ੂਆਂ ਨਾਲੋਂ ਥੱਲੇ ਹੈ। ਗਲਤੀ ਤੁਹਾਡੇ ਦਿਮਾਗ 'ਚ ਹੈ, ਤੁਸੀਂ ਆਪਣੇ ਕਿਤੇ ਡਾਕਟਰ ਨੂੰ ਦਿਖਾਓ। ਡਾਕਟਰ ਨੂੰ ਦਿਖਾਉਣ ਵਾਲੀ ਉਹ ਗੱਲ ਹੈ। ਸਗੋਂ ਖਿੰਡ ਗਏ ਸਾਰੇ ਹੀ, ਖੇਰੂ ਖੇਰੂ ਹੋ ਗਏ, ਦੁਬਾਰਾ ਇਕੱਠੇ ਹੋ ਕੇ ਦਿਖਾ ਦੇਣ। ਬੇਈਮਾਨ ਜਦ ਬਿਖਰ ਜਾਣ ਨਾ, ਕਦੇ ਇਕੱਠੇ ਨਹੀਂ ਹੁੰਦੇ ਹੁੰਦੇ। ਰਿਆਸਤਾਂ ਬਣ ਗਈਆਂ, ਇਕੱਠੇ ਹੋ ਕੇ ਦਿਖਾਉਣ। ਬਹੁਤ ਵੱਡਾ ਰਾਜ ਸੀ ਅਰਬ ਦਾ ਪਹਿਲਾਂ, ਲੜ ਲੜ ਕੇ ਛੋਟੇ ਛੋਟੇ ਬਣਾ ਕੇ ਉਹ ਬਣ ਗਏ, ਹੁਣ ਇਕੱਠੇ ਹੋ ਕੇ ਦਿਖਾਉਣ। ਜੋੜਨ ਨੂੰ ਚਿਰ ਬਹੁਤ ਲੱਗਦਾ, ਘੜਾਉਂਦਿਆਂ ਛੇ ਮਹਾਂ, ਤੋੜਨਦਿਆਂ ਇੱਕ ਖਣਾ। ਉਹ ਤੋੜਨ ਨੂੰ, ਅੱਡ ਹੋਣ ਨੂੰ ਤਾਂ ਇੱਕ ਸਕਿੰਟ ਲੱਗਦਾ। ਫਿੱਕਾ ਬੋਲਤਾ, ਚੱਲ ਟੁੱਟ ਗਈ। ਜੋੜਨ ਨੂੰ ਕਿੰਨਾ ਚਿਰ ਲੱਗਦਾ? ਵਿਸ਼ਵਾਸ ਬਣਾਉਣ ਨੂੰ ਕਿੰਨਾ ਚਿਰ ਲੱਗਦਾ ਹੈ? ਵਿਸ਼ਵਾਸ ਬਣਾਏ ਬਿਨਾਂ ਜੁੜਦੀ ਨਹੀਂ, ਟੁੱਟਦਾ ਖਿੰਡ ਜਾਂਦੀ ਹੈ। ਬਿਖਰੇ ਪਏ ਹੋ ਤੁਸੀਂ, ਸੁਪਨੇ ਲੈਂਦੇ ਹੋ ਪੰਥਕ ਏਕਤਾ ਦੇ, ਲੈ ਲਓ। ਅਸੀਂ ਤਾਂ ਕਹਿੰਦੇ ਚੰਗਾ ਹੈ ਜੇ ਹੋ ਜੋ ਇਕੱਠੇ ਹੋ ਤਾਂ ਸਹੀ। ਅਸੀਂ ਤਾਂ ਫਾਰਮੂਲਾ ਦੱਸਿਆ ਇਕੱਠੇ ਹੋਣ ਦਾ, ਕੋਈ ਇਹ ਥੋੜ੍ਹੀ ਆ ਵੀ ਸਾਨੂੰ ਕੋਈ ਦੁੱਖ ਹੈ ਇਕੱਠੇ ਹੋਣ 'ਚ। ਨਹੀਂ ਇਕੱਠੇ ਹੋ ਸਕਦੇ ਜਿਹੜਾ ਤੁਸੀਂ ਫਾਰਮੂਲਾ ਸੋਚਿਆ। ਆਹ ਹੈ ਸਾਡਾ ਮਤਲਬ ਕਹਿਣ ਦਾ। ਜਿਹੜੇ ਰਾਹ ਤੁਸੀਂ ਪਏ ਹੋ ਇਕੱਠੇ ਨਹੀਂ ਹੋ ਸਕਦੇ। ਜਿੰਨੀ ਡਿਲੇ ਕਰੋਗੇ ਉਨਾ ਹੀ ਨੁਕਸਾਨ ਹੋਊ ਤੁਹਾਡਾ। ਬਾਕੀ ਸਾਡਾ Sikhi ਨੂੰ ਕੋਈ ਖਤਰਾ ਨਹੀਂ, Sikhi ਨੂੰ ਨਹੀਂ ਖਤਰਾ ਕੋਈ, ਖਤਰਾ ਤੁਹਾਨੂੰ ਹੋਊਗਾ। ਨਾ Guru ਦੇ ਸਿੱਖ ਨੂੰ ਖਤਰਾ, ਨਾ Sikhi ਨੂੰ ਖਤਰਾ। ਖਤਰਾ ਤੁਸੀਂ ਆਪ ਬਣਦੇ ਹੋ ਖਤਰਾ ਪਹਿਲਾਂ ਕਿਸੇ ਵਾਸਤੇ। ਜਿਹਦੇ ਵਾਸਤੇ ਤੁਸੀਂ ਖਤਰਾ ਬਣਦੇ ਹੋ, ਤੁਹਾਡੇ ਨਾਅਰੇ ਖਤਰਾ ਬਣਦੇ ਨੇ, ਉਹਦੇ ਨਾਲ ਲੜਾਈ, ਉਹ ਤੁਹਾਨੂੰ ਦੁਸ਼ਮਣ ਸਮਝਦਾ। ਸਾਨੂੰ ਤਾਂ ਕੋਈ ਸਮਝਦਾ ਨਹੀਂ ਦੁਸ਼ਮਣ।
ਮੁਸਲਮਾਨ ਭਰੋਸਾ ਕਰਦੇ ਸੀ ਪਹਿਲਾਂ ਖਾਲਿਸਤਾਨ ਤੇ, ਇਹਨਾਂ ਤੇ, ਹੁਣ ਹੁਣ ਕਰਦੇ ਨੇ? ਪੁੱਛ ਕੇ ਦੇਖੋ ਕਿਉਂ। ਦੇਖ ਲੈ ਤੁਸੀਂ, ਤੁਹਾਡਾ ਕੋਈ ਭਰੋਸਾ ਨਹੀਂ, ਕੋਈ ਇਤਬਾਰ ਨਹੀਂ। ਤੁਹਾਡਾ ਉੱਲੂ ਸਿੱਧਾ ਜਿੱਥੋਂ ਆਉਂਦਾ ਜਦੋਂ ਤੁਸੀਂ ਬਦਲ ਜਾਣਾ ਬਸ। ਸਿੱਖ Guru ਦੇ ਇਹੋ ਜਿਹੇ ਨਹੀਂ ਸੀ, Sikhi ਨਹੀਂ ਛੱਡੀ, ਬੰਦ ਬੰਦ ਕਟਾ ਲਏ ਉਹਨਾਂ ਨੇ। ਤੁਸੀਂ Sikhi ਫੜੀ ਹੋਈ ਨਹੀਂ, ਛੱਡਦੇ ਤਾਂ ਤਾਂ ਜੇ ਫੜੀ ਹੁੰਦੀ। ਇਹ ਕਰਕੇ ਤੁਸੀਂ Sikhi ਫੜੀ ਨਹੀਂ, ਜੇ ਫੜ ਲਈ ਛੱਡਣੀ ਔਖੀ ਹੈ। ਕਿਉਂ? ਅਸੀਂ ਸਵਾਰਥ ਪੂਰਤੀ ਕਰਨੀ ਹੈ, Sikhi ਫਿਰ ਛੱਡਣ ਦਿੰਦੀ ਨਹੀਂ, ਸਵਾਰਥ ਪੂਰਤੀ ਹੋਣੀ ਨਹੀਂ। ਜਾਂ ਤਾਂ ਸਵਾਰਥ ਛੱਡ ਦੇਣ, Sikhi ਲੈ ਲੈਣ, ਜਾਂ ਫਿਰ ਸਵਾਰਥ ਦਾ ਰੱਖਣ, Sikhi ਛੱਡ ਦੇਣ। ਦੋ ਇਕੱਠੇ ਨਹੀਂ ਰਹਿੰਦੇ ਹੁੰਦੇ। ਕਿਉਂ? Guru ਨੂੰ ਨਹੀਂ ਭਰੋਸਾ ਸਵਾਰਥੀ ਤੇ ਹੈ। ਕਹਿੰਦਾ ਲੋਭੀ ਕਾ ਵਿਸਾਹ ਨਾ ਕੀਜੈ। ਉਹਦਾ ਸਾਨੂੰ ਕਹਿੰਦਾ ਵੀ ਇਹਨਾਂ ਦਾ ਭਰੋਸਾ ਨਾ ਕਰਿਓ ਲੋਭੀਆਂ ਦਾ। ਉਹ ਕਦੋਂ ਭਰੋਸਾ ਕਰ ਲੂ ਤੁਹਾਡਾ? ਜਾਂ ਤਾਂ ਇਹਨਾਂ ਨੇ ਭਾਈ ਇਹ ਪੰਕਤੀ ਪੜ੍ਹੀ ਨਹੀਂ, ਜਾਂ ਇਹਦੀ ਪਰਵਾਹ ਨਹੀਂ ਕਰਦੇ, ਜਾਂ ਇਹ Gurbani ਨੂੰ ਸੱਚ ਨਹੀਂ ਮੰਨਦੇ। ਬਈ Gurbani ਤਾਂ ਐਵੇਂ ਹੀ ਹੈ, ਇਹਦਾ ਕੀ ਹੈ। ਇਹਨਾਂ ਦਾ ਯਕੀਨ ਨਹੀਂ ਹੈ Gurbani ਤੇ। ਜੇ ਯਕੀਨ ਹੋਵੇ ਤਾਂ ਭੈ ਹੋਵੇ, ਇਕੱਲੇ ਮੰਨਣ ਨਾਲ ਨਹੀਂ। Gurbani ਮੰਨ ਤਾਂ ਤੁਸੀਂ ਲਈ ਵੀ ਗੱਲ ਠੀਕ ਹੈ, ਹਾਂ ਵੀ ਗੱਲ ਤਾਂ ਠੀਕ ਹੈ, ਪਰ ਮਨ ਕੀਤਾ ਭਉ ਉਹ ਅੱਗੇ ਹੈ ਤੋਂ। ਇਹ ਮੰਨਣ ਤੱਕ ਖੜੇ ਨੇ, ਮੱਥਾ ਟੇਕਦਾ ਮੰਨ ਲਈ, Gurbani ਨੂੰ ਮੰਨਦਾ, ਭਉ ਕੌਣ ਕਰੂ? ਉਹ ਕੌਣ ਹੈ? ਉਹਦੇ ਮੰਨੀ ਹੈ, ਸੁਣੀ ਹੈ, ਮੰਨੀ ਹੈ, ਮਨ ਕੀਤਾ ਭਉ ਤਾਂ ਗੁਰਸਿੱਖ ਹੈ। ਸੁਣ ਕੇ ਮੰਨਣ ਤੱਕ ਸਿੱਖ ਹੈ। ਗੱਲ ਤਾਂ ਠੀਕ ਹੈ ਪਰ ਚੱਲ ਨਹੀਂ ਹੁੰਦਾ। ਸਲਾਮ ਜਵਾਬ ਦੋਏ ਕਰਤੇ, ਸਲਾਮ ਵੀ ਕਰਤਾ, ਗੱਲ ਠੀਕ ਹੈ, ਸਿਰ ਝੁਕਾ ਲਿਆ, ਪਰ ਹੱਥ ਜੋੜ ਤੇ ਪੱਥਰ ਭਾਰੀ ਹੈ, ਮੇਤੇ ਨਹੀਂ ਚੱਕ ਹੁੰਦਾ, ਲੈ ਦੱਸ ਕੀ ਕਰੇਗਾ? ਵਿਰੋਧ ਵੀ ਨਹੀਂ ਕਰਦਾ, ਚੱਲ ਵੀ ਨਹੀਂ ਹੁੰਦਾ। ਇਹ ਉਹ ਸਿੱਖ ਨੇ ਜਿਹੜੇ ਵਧੀਆ ਸਿੱਖ ਨੇ, ਉਹ ਇੱਥੇ ਤੱਕ ਨੇ। ਜਿਹੜੇ ਇਹਨਾਂ ਨੇ ਲਿਖੇ ਨੇ ਰਹਿਤਨਾਮੇ 'ਚ, ਜਿਹੜਾ Gurbani ਨੂੰ ਮੰਨਦਾ ਹੈ, ਮਨ ਕੀਤਾ ਭਉ ਨਹੀਂ ਹੈ ਉੱਥੇ, ਉਹ ਕਹਿੰਦੇ ਛੱਡਿਆ ਰਹਿਤ ਚੋਂ ਵਿੱਚੋਂ। ਜਦ Guru ਨੇ ਬਾਣੀ 'ਚ ਮਨ ਕੀਤਾ ਭਉ ਤੇ ਆ ਕੇ ਗੱਲ ਖਤਮ ਕੀਤੀ ਹੈ, ਤੁਸੀਂ ਕਿਉਂ ਛੱਡਿਆ ਰਹਿਤ ਮਰਿਆਦਾ ਚੋਂ? ਤੁਸੀਂ ਸੁਣਿਆ ਮੰਨਿਆ ਤਾਂ ਕਿਉਂ ਕੀਤਾ? ਜਿਹੜਾ ਮੰਨਦਾ, ਜਿਹੜਾ ਭਉ ਨਹੀਂ ਕਰਦਾ ਮੰਨਦਾ, ਅਸੀਂ ਕਹਿੰਦੇ ਉਹ ਨਹੀਂ ਸਿੱਖ, ਗੁਰਸਿੱਖ। ਜਿਹੜਾ ਕਰਦਾ ਉਹ ਗੁਰਸਿੱਖ ਹੈ, ਨਹੀਂ ਕਰਦਾ ਉਹ ਗੁਰਸਿੱਖ ਨਹੀਂ ਹੈ। ਜੇ ਭਉ ਹੁੰਦਾ ਮੰਨ ਕੇ ਤਾਂ Guru ਅਮਰਦਾਸ ਦੇ ਲੱਤ ਨਹੀਂ ਸੀ ਮਾਰਦੇ। ਜੇ ਡਰ ਹੁੰਦਾ, ਡਰ ਹੈ ਨਹੀਂ ਲੱਤ ਮਾਰਤੀ ਜਾ ਕੇ, ਡਰ ਹੁੰਦਾ ਲੱਤ ਨਹੀਂ ਮਾਰਦੇ, ਵੀ ਇਹਦੀ ਸਜ਼ਾ ਬਹੁਤ ਕੈੜੀ ਮਿਲੂ। ਉਹਨਾਂ ਨੂੰ ਅਸੀਂ ਵੀ ਲੈ ਇਹ ਤਾਂ ਗੱਲਾਂ ਨੇ ਵੀ ਆਦਮੀ, ਅਸੀਂ ਵੀ ਆਦਮੀ। ਉਹਨਾਂ ਨੂੰ ਆਦਮੀ ਆਦਮੀ ਵੀ ਉਹ ਹੈ ਜਿਹੜਾ ਸਾਡੇ ਘਰ ਦੇ ਟੁਕੜੇ ਖਾਂਦਾ ਸੀ, ਸਾਡੇ ਪਿਓ ਦੀ ਗਾਗਰ ਢੋਂਦਾ ਸੀ, ਸੇਵਾ ਕਰਦਾ ਸੀ, ਇੰਨੀ ਉਹ ਇੱਜ਼ਤ ਸੀ ਉਹਨਾਂ ਦੀ। ਉਹਨਾਂ ਨੇ ਅੰਦਰ ਅੰਦਰ ਕੀ ਸੀ ਉਹਨਾਂ ਦੇ? ਨਾ ਆਪਣੇ ਪਿਓ ਦੀ ਗੱਲ ਮੰਨੀ, ਸੁਣੀ ਸੀ, ਮੰਨੀ ਵੀ ਸੀ, ਪਰ ਮੰਨ ਕੇ ਪਾਉ ਨਹੀਂ ਸੀ ਕੀਤਾ।